ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਚਲੋ ਜੀ, ਵਲੌਗ ਕਰ ਲਿਆ ਆਪਾਂ ਸ਼ੁਰੂ। ਤੇ ਆਪਾਂ ਧੋ ਰਹੇ ਸੀ ਜੀ ਕੱਪੜੇ ਤੇ ਸਰਫ ਲਈ ਪਾ, ਪਾਣੀ ਕੱਢ ਲਿਆ। ਹੁਣ ਆਪਾਂ ਕੱਪੜੇ ਪਾ ਲਈਏ ਜੀ ਤੇ ਮਸ਼ੀਨ ਨੂੰ ਦੇ ਦਾਂਗੇ ਗੇੜਾ। ਚਲੋ ਜੀ, ਮਸ਼ੀਨ ਨੂੰ ਦਿੱਤੀ ਚਲਾ। ਸੁਕਾਣੇ ਵਾਲੀ ਚ ਆਪਾਂ ਪਾਤੇ ਸੀ ਜੀ ਕੱਪੜੇ, ਤੇ ਜਿਹੜੇ ਆਪਣੇ ਇੱਧਰ ਮਸ਼ੀਨ 'ਤੇ ਪਏ ਆ ਜੀ ਉਹ ਪਾ ਦਾਂਗੇ ਤੇ ਕੁਰਸੀ ਤੇ ਹੀ ਰੱਖਾਂਗੇ ਜੀ ਕੱਪੜੇ। ਤੇ ਜਿਹੜੇ ਪਏ ਆ ਜੀ ਆਪਾਂ ਕੱਢ ਲਏ, ਸੁਕਾ ਤੇ ਜੀ। ਚਾਦਰ ਵੀ ਧੋਈ ਸੀ ਜੀ ਆਪਾਂ ਸਿੰਗਲ, ਤੇ ਬੈੱਡ ਦੀ ਚਾਦਰ ਵੀ ਧੋਈ ਸੀ। ਲਓ ਜੀ, ਹੁਣ ਆਪਾਂ ਇਹ ਸੁੱਕ ਜਾਣਗੇ ਜੀ, ਫਿਰ ਇਕੱਠੀ ਪਾ ਦਾਂਗੇ ਸੁੱਕਣੇ। ਇਹ ਆਪਣੇ ਕੱਪੜੇ ਸੁੱਕ ਗਏ ਜੀ ਤੇ ਹੁਣ ਆਪਾਂ ਸੁੱਕਣੇ ਪਾ ਦਿੰਨੇ ਆ। ਤੇ ਹਵਾ ਵੀ ਚੱਲ ਰਹੀ ਹੈ ਵੈਸੇ। ਇਹ ਆਪਾਂ ਸਰਾਣੇ ਧੋਏ ਸੀ ਜੀ ਦੋ, ਤੇ ਚਾਦਰਾਂ ਆਪਾਂ ਗੇਟ ਤੇ ਪਾ ਦਿੱਤੀਆਂ ਜੀ। ਕੱਪੜੇ ਸੀ ਜਿਹੜੇ ਪਾ ਦਿੰਨੇ ਸੁੱਕਣੇ। ਬਸ ਝਾੜੂ ਪੋਚਾ ਆਪਣਾ ਹੋ ਗਿਆ ਜੀ, ਕੱਲੀ ਰਸੋਈ ਰਹਿ ਗਈ ਜੀ, ਰਸੋਈ ਸਾਫ਼ ਕਰਨੀ ਹੈ।
ਲਓ ਜੀ, ਕੱਪੜੇ ਤਾਂ ਆਪਣੇ ਪੈ ਗਏ ਸਾਰੇ। ਇੱਕ ਰੁਮਾਲ ਹੈ, ਇਹ ਆਪਣੀ ਹੈਗੀ ਚੁੰਨੀ। ਚੁੰਨੀ ਆਪਾਂ ਨੂੰ ਜ਼ਿਆਦਾਤਰ ਉੱਚੀ ਵਧੀਆ ਲੱਗਦੀ ਮੈਨੂੰ। ਲਓ ਜੀ, ਕੱਪੜੇ ਆਪਣੇ ਸੁੱਕਣੇ ਪੈ ਗਏ ਜੀ ਤੇ ਬਾਕੀ ਸਾਰੇ ਕੰਮ ਹੋ ਗਏ, ਕੱਲੀ ਹੈਗੀ ਰਸੋਈ ਸਾਫ਼ ਤਾਂ ਹੁਣ ਸੁੱਕ ਜਾਣਗੀਆਂ ਜੀ। ਆਪਾਂ ਗੇਟ ਤੇ ਪਾ ਤੀਆਂ ਸੀ ਤੇ ਬਾਕੀ ਆਪਣੇ ਕੱਪੜੇ ਇੱਧਰ ਪੈ ਗਏ। ਠੀਕ ਹੈ ਜੀ, ਤੇ ਰਸੋਈ ਸਾਫ਼ ਕਰ ਦਈਏ ਤੇ ਝਾੜੂ ਪੋਚਾ ਆਪਣਾ ਹੋ ਗਿਆ ਜੀ। ਤੇ ਲਓ ਜੀ, ਤੇ ਮਸ਼ੀਨ ਵੀ ਆਪਾਂ ਧੋਤੀ ਸੀ, ਸਾਫ਼ ਕਰਤੀ ਸੀ। ਕੱਪੜੇ ਸੁੱਕਣੇ ਤੋਂ ਪਾਣੇ ਤੋਂ ਬਾਅਦ ਜੀ ਤੇ ਹੁਣ ਆਪਾਂ ਰਸੋਈ ਚ ਆ ਗਏ ਸੀ। ਭਾਂਡੇ ਤਾਂ ਆਪਣੇ ਸਾਫ਼ ਹੀ ਹੈ ਤੇ ਪੌਣੇ ਰਹਿ ਗਏ ਸੀ ਜੀ, ਪੌਣੇ ਧੋ ਲਏ ਆਪਾਂ, ਭਿਉਂ ਕੇ ਰੱਖ ਦਿੰਦੇ ਹਾਂ ਜੀ ਤੁਸਕ ਚ। ਤੇ ਪਤਾ ਨਹੀਂ ਲੋਕ ਇਹ ਐਂ ਕਿਉਂ ਕਰਦੇ ਆ ਜੀ, ਤੇ ਆਪਣੀ ਨਾ ਫੁੱਲ ਵੀਡੀਓ ਕੋਈ ਨਹੀਂ ਦੇਖਦਾ ਜੀ। ਤੇ ਜਿਸ ਤਰ੍ਹਾਂ ਆਪਣੀ ਚੌਦਾਂ ਮਿੰਟਾਂ ਦੀ ਵੀਡੀਓ, ਸਿਰਫ ਦੋ ਮਿੰਟ ਵੀਡੀਓ ਦੇਖਾਂ ਤੇ ਮੈਨੂੰ ਇੱਕ ਘੰਟੇ ਦਾ ਵਾਚ ਟਾਈਮ ਵੀ ਨਹੀਂ ਮਿਲਿਆ ਤੇ ਸਿਰਫ ਮੈਨੂੰ ਮਿਲਿਆ ਅੱਠ ਪੁਆਇੰਟ ਜੀ। ਤੇ ਬਿਲਕੁਲ ਕੋਈ ਵੀਡੀਓ ਨਾ ਦੇਖਦੀ ਨਹੀਂ ਜੀ। ਤੇ ਆਪਾਂ ਇੰਨੀ ਮਿਹਨਤ ਕਰਦੇ ਜੀ, ਸਾਰੇ ਭੈਣ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਫੁੱਲ ਵੀਡੀਓ ਵਾਚ ਕਰਿਆ ਕਰੋ ਵੀ। ਆਪਾਂ ਵੀ ਦੇਖੋ, ਇੱਕ ਮੇਰੇ ਕੋਲੇ ਜਿਹੜੇ ਦੋ ਫੋਨ ਆ, ਉਹਨਾਂ ਦੇ ਵਿੱਚ ਆਪਾਂ ਲਾ ਕੇ ਰੱਖ ਦਿੰਨੇ ਆ ਜੀ, ਹਨਾ? ਜਿਵੇਂ ਆਪਾਂ ਲਾਈਵ ਨੂੰ ਲਾ ਕੇ ਰੱਖ ਦਿੰਨੇ ਨਾ, ਆਪਾਂ ਵੀਡੀਓ ਨੂੰ ਇਸ ਤਰ੍ਹਾਂ ਲਾ ਕੇ ਰੱਖ ਦਿੰਨੇ ਆ ਤੇ ਕਮੈਂਟ ਮੈਂ ਆਪਦੀ ਮੇਨ ਆਈਡੀ ਤੋਂ ਕਰਦੀ ਆ। ਤੇ ਪਤਾ ਨਹੀਂ ਮੈਂ ਨਾ ਕੱਲ ਹੈਰਾਨ ਹੀ ਹੋ ਗਈ, ਮੈਂ ਕਿਹਾ ਹਾਏ ਦੇਖੀ, ਮੈਨੂੰ ਟਾਈਮ ਬਿਲਕੁਲ ਵੀ ਨਹੀਂ ਮਿਲਿਆ ਜੀ ਤੇ ਸਮਾਂ ਟਾਈਮ ਹੀ ਆਪਣਾ ਡਾਊਨ ਹੋਣ ਲੱਗ ਗਿਆ ਜੀ। ਤੇ ਲਓ ਜੀ, ਪੌਣੇ ਆਪਾਂ ਭਿਉਂ ਤੇ ਤੇ ਹੁਣ ਆਪਾਂ ਗੈਸ ਸਾਫ਼ ਕਰਾਂਗੇ ਜੀ। ਗੈਸ ਤੇ ਨਾ ਸਾਬਣ ਲਾ ਕੇ, ਤੇ ਭਾਂਡੇ ਆਪਣੇ ਹਜੇ ਗਿੱਲੇ ਆ ਜੀ, ਜਦੋਂ ਸੁੱਕ ਗਏ ਨਾ ਤੇ ਫਿਰ ਆਪਾਂ ਲਾ ਦਾਂਗੇ। ਤੇ ਫਿਰ ਆਪਾਂ ਗੈਸ ਨੂੰ ਸਾਫ਼ ਕਰ ਲਈਏ ਜੀ। ਭਾਂਡੇ ਆਪਣੇ ਹੋ ਗਏ ਸਾਫ਼ ਤੇ ਲਾਉਣੇ ਵਾਲੇ ਰਹਿ ਗਏ ਜੀ।
ਸਾਬਣ ਲਾ ਕੇ ਨਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ ਗੈਸ ਨੂੰ। ਤੇ ਐਂ ਨਾ ਵੀ ਕਈ ਵਾਰੀ ਆਪਣੇ ਤੋਂ ਚਾਹ ਹਨਾ ਉਬਲ ਜਾਂਦੀ ਹੈ, ਦੁੱਧ ਉਬਲ ਜਾਂਦਾ, ਤੇ ਵੈਸੇ ਆਪਾਂ ਡੇਲੀ ਸਾਫ਼ ਹੀ ਕਰਦੇ ਹਾਂ ਜੀ ਸਾਬਣ ਲਾ ਕੇ ਨਾ ਗੈਸ ਚੰਗੀ ਤਰ੍ਹਾਂ। ਤੇ ਬਾਲਟੀ 'ਚ ਪਾ ਲੈਂਦੇ ਆਪਾਂ ਪਾਣੀ। ਪੌਣਿਆਂ ਨੂੰ ਨਾ ਆਪਾਂ ਡੁਬੋ ਕੇ ਰੱਖ ਦਾਂਗੇ ਜੀ, ਘੰਟਾ ਜਿੰਨੀ ਵੀ ਠੰਡਾਈ ਹੋਏਗੀ ਸਾਰੀ ਹਨਾ ਉਬਲ ਜੇਗੀ। ਜਿਸ ਤਰ੍ਹਾਂ ਘੀ ਲੱਗਿਆ ਹੁੰਦਾ ਜੀ ਹਨਾ ਰੋਟੀਆਂ ਤੇ, ਠੰਡਾਈ ਜੀ ਵਾਲੇ ਪੌਣੇ ਹੋ ਜਾਂਦੇ ਆ। ਇੱਕ ਵਾਰੀ ਹੋਰ ਧੋ ਤੇ ਲਓ ਜੀ, ਗੈਸ ਵੀ ਆਪਾਂ ਸਾਫ਼ ਕਰਤਾ ਜੀ ਚੰਗੀ ਤਰ੍ਹਾਂ। ਹੁਣ ਨਾ ਰਸੋਈ 'ਚ ਆਪਾਂ ਦਸ ਪੰਜ ਮਿੰਟ ਹਨਾ ਪੱਖਾ ਚਲਾ ਦਈਏ ਜੀ, ਤੇ ਨਾਲੇ ਤਾਂ ਆਪਣੇ ਭਾਂਡੇ ਸੁੱਕ ਜਾਣਗੇ, ਨਾਲੇ ਆਪਣੀ ਰਸੋਈ ਹੈ ਨਾ ਵਧੀਆ ਸੁੱਕ ਜੇਗੀ ਚੰਗੀ ਤਰ੍ਹਾਂ। ਫਿਰ ਆਪਾਂ ਨਾਲ ਲੱਗਦੀ ਭਾਂਡੇ ਲਾ ਦਾਂਗੇ ਜਦੋਂ ਸੁੱਕ ਗਏ। ਜੇ ਆਪਾਂ ਟੋਕਰੀ 'ਚ ਪਾਏ ਨਹੀਂ ਭਾਂਡੇ, ਨਹੀਂ ਤਾਂ ਆਪਾਂ ਟੋਕਰੀ 'ਚ ਹੀ ਪਾ ਦਿੰਦੇ ਹਾਂ ਭਾਂਡੇ। ਤੇ ਆਪਾਂ ਰੱਖਤੇ ਰੈਕ 'ਚ ਜੀ, ਨਹੀਂ 'ਚ ਸਿੰਕ 'ਚ। ਲਓ ਜੀ, ਟਾਈਲਾਂ ਵੀ ਸਾਫ਼ ਕਰ ਦਈਏ। ਸਕਿੱਪ ਕਰ ਕਰਕੇ ਬੜੀ ਵੀਡੀਓ ਦੇਖਦੇ ਆ ਜੀ, ਤੇ ਬਿਲਕੁਲ ਹਨਾ ਟਾਈਮ ਬਿਲਕੁਲ ਵੀ ਨਹੀਂ ਮਿਲਦਾ ਮੈਨੂੰ, ਬਹੁਤ ਹੈਰਾਨਗੀ ਹੋ ਗਈ। ਆਪਾਂ ਜਦੋਂ ਆਉਂਦੇ ਆ ਵੀਡੀਓ ਤੇ ਨਾ ਫੁੱਲ ਵਾਚ ਕਰਦੇ ਆ ਵੀਡੀਓ, ਤੇ ਇਮਾਨਦਾਰੀ ਨਾਲ ਦੇਖਦੇ ਆ ਜੀ।
ਮੈਂ ਨਾ ਦੇਖ ਕੇ ਆਪਦਾ ਵੀ ਆਪਾਂ ਚੱਲ ਵੈਟੀ ਜਦੋਂ ਮੈਂ ਖੋਲ੍ਹਿਆ, ਮੈਂ ਚਲੋ ਮੈਨੂੰ ਟਾਈਮ ਦੇਖਿਆ ਇਹ ਵੀਡੀਓ ਤੇ ਕਿੰਨਾ ਮਿਲਿਆ ਮੈਨੂੰ, ਸਿਰਫ ਅੱਠ ਪਾਉਂਡ। ਤੇ ਮੈਂ ਬੜੀ ਹੈਰਾਨ ਹੋਈ। ਚਲੋ ਜੀ, ਤੇ ਲਓ ਜੀ, ਆਪਾਂ ਇੱਥੇ ਹੀ ਕਰਦੇ video the and. ਜੇ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਭੈਣ ਭਾਈ ਨਵੇਂ ਆ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਫੁੱਲ ਵਾਚ ਕਰਿਓ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।